ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਤੇ ਅੱਜ ਆਪਾਂ ਲੈ ਕੇ ਆਏਂਗੇ ਬਹੁਤ ਜ਼ਿਆਦਾ ਸੋਹਣੇ ਸੂਟ, ਵਿੱਚ ਪਸ਼ਮੀਨੇ ਦੇ ਵੀ ਨੇਗੇ ਤੇ ਵਿੱਚ ਚਨੌਨ ਦੇ ਵੀ ਲੈ ਕੇ ਆਏਂਗੇ ਆਪਾਂ। ਜਿਹੜੀਆਂ ਭੈਣਾਂ ਵੀ ਜਿਸ ਤਰ੍ਹਾਂ ਲੈਣਾ ਚਾਹੁੰਦੇ ਹੋਗੇ, ਤੁਸੀਂ ਉਸ ਤਰ੍ਹਾਂ ਲੈ ਸਕਦੇ ਹੋਗੇ। ਚਲੋ ਜੀ, ਆਪਾਂ ਵੀਡੀਓ ਸਟਾਰਟ ਕਰਦੇ ਆਂਗੇ। ਪ੍ਰਾਈਸ ਹੈ ਜਿਹੜਾ ਨਾਲ ਹੁੰਦੀ ਮੈਂਸ਼ਨ ਕਰਾਂਗੇ। ਲਓ ਜੀ, ਇਸ ਤਰ੍ਹਾਂ ਜਿਹੜਾ ਸੂਟ ਹੈ ਇਹ ਕੋਟਰਾਈ ਦਾ ਹੈਗਾ ਤੇ ਬਹੁਤ ਸੋਹਣੀ ਕੋਟਰਾਈ ਹੈਗੀ। ਦੇਖੋ, ਬਾਰ-ਬਾਰ ਆਪਣੇ ਜਿਹੜੇ ਡਿਜ਼ਾਈਨ ਨੇ ਰਿਪੀਟ ਹੋਏ ਨੇਗੇ ਤੇ ਬਾਟਮ ਦਾ ਸਟੱਫ ਇਦਾਂ ਦਾ ਹੈਗਾ, ਵਿੱਚ ਇਦਾਂ ਜਿਗ ਜੈਗ ਪਏ ਹੋਏ ਨੇਗੇ ਹਲਕੇ ਜਿਹੇ। ਤੇ ਪ੍ਰਾਈਸ ਰਹੇਗਾ ਸਾਢੇ ਸੋਲਾਂ ਸੌ, ਵਿਦਆਊਟ ਦੁਪੱਟਾ ਸੂਟ ਨੇ। ਤੇ ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ, ਬਲੂ ਕਲਰ ਹੈ, ਡਾਰਕ ਬਲੂ ਕਲਰ ਹੈਗਾ। ਤੇ ਇਹਦੇ ਵਿੱਚ ਜਿਹੜਾ ਦੂਜਾ ਸ਼ੇਡ ਹੈ ਮੈਂ ਤੁਹਾਨੂੰ ਦਿਖਾ ਦਿੰਨੀ, ਉਹ ਹੈਗਾ ਗਾ ਵਾਈਨ ਸ਼ੇਡ। ਲਓ ਜੀ, ਲਓ ਜੀ, ਵਾਈਨ ਸ਼ੇਡ ਹੈਗਾ। ਇਸ ਤਰ੍ਹਾਂ ਇਹ ਸੂਟ ਬਣਿਆ ਹੋਇਆ ਹੈਗਾ। ਇਹਦੀ ਜਿਹੜੀ ਬਾਟਮ ਹੈ ਉਹਦੇ ਵਿੱਚ ਵੀ ਜਿਹੜੇ ਜਿਗ ਜੈਗ ਨੇਗੇ। ਪ੍ਰਾਈਸ ਇਹਨਾਂ ਦਾ ਸਾਢੇ ਸੋਲਾਂ ਸੌ ਰਹੂਗਾ, ਪਲੱਸ ਸ਼ਿਪਿੰਗ ਰਹੂਗਾ। ਬਹੁਤ ਜ਼ਿਆਦਾ ਸੋਹਣਾ ਮਤਲਬ ਸਟੱਫ ਹੈਗਾ, ਬਿਲਕੁਲ ਲਾਈਟ weight ਹੈ, ਜਿੱਦਾਂ ਕਿ ਤੁਸੀਂ ਪਸ਼ਮੀਨਾ ਪਾ ਲਿਆ ਉਨੀ ਜ਼ਿਆਦਾ ਸੋਹਣੀ ਇਹ ਕੋਟਰਾਈ ਹੈਗੀ। ਤੇ ਬਹੁਤ ਜ਼ਿਆਦਾ ਸੋਹਣਾ ਹਲਕਾ ਫੈਬਰਿਕ ਹੈ, ਬਿਲਕੁਲ ਲਾਈਟ weight। ਤੇ ਇਸ ਤੋਂ ਬਾਅਦ ਨਿਓਨ ਪਿੰਕ ਕਲਰ ਦੇ ਵਿੱਚ ਆਪਣੇ ਕੋਲੇ ਕੋਟਰਾਈ ਦਾ ਸੂਟ ਪਿਆ ਹੈਗਾ। ਇਹ ਜਿਹੜੀ ਕੋਟਰਾਈ ਹੈ ਰਾਮਟੈਕਸ ਦੀ ਹੈਗੀ, ਬਹੁਤ ਜ਼ਿਆਦਾ ਸੋਹਣੀ ਕੋਟਰਾਈ ਹੈਗੀ। ਸਾਢੇ ਅਠਾਰਾਂ ਸੌ ਇਹਦਾ ਪ੍ਰਾਈਸ ਹੈਗਾ ਸੂਟ ਦਾ, ਪਲੱਸ ਸ਼ਿਪਿੰਗ ਹੈ। ਤੇ ਇਹ ਬਹੁਤ ਆਪਣੇ ਬਾਰ-ਬਾਰ ਰਿਪੀਟ ਹੋਏ ਨੇਗੇ ਤੇ ਕਾਫੀ ਦਿਨਾਂ ਦਾ ਸਟਾਕ ਹੈ ਜਿਹੜਾ ਇਹ ਆਇਆ ਪਿਆ ਸੀਗਾ, ਮੇਰੇ ਤੋਂ ਵੀਡੀਓ ਨਹੀਂ ਅਪਲੋਡ ਹੋਈ ਹੈਗੀ, ਤਾਂ ਕਰਕੇ ਹਨਾ ਮੈਂ ਫਿਰ ਅੱਜ ਇਹਨਾਂ ਨੂੰ ਮਤਲਬ ਅੱਜ ਇਹਨਾਂ ਦੀ ਮੈਂ ਕਿਹਾ ਸੂਟਾਂ ਦੀ ਚਲੋ ਵੀਡੀਓ ਬਣਾ ਦਾਂ। ਕਾਫੀ ਭੈਣਾਂ ਦੇ ਮੈਸੇਜ ਆ ਰਹੇ ਸੀ ਇਹ ਸੂਟਾਂ ਲਈ। ਕੋਟਰਾਈ ਤੁਸੀਂ ਦੇਖ ਸਕਦੇ ਹੋ, ਰਾਮਟੈਕਸ ਦੀ ਪਿਓਰ ਕੋਟਰਾਈ ਦੇ ਸੂਟ ਨੇਗੇ, ਬਿਲਕੁਲ ਲਾਈਟ weight ਹੈ। ਸਾਢੇ ਅਠਾਰਾਂ ਸੌ ਪ੍ਰਾਈਸ ਹੈ ਇਹਦਾ। ਬਹੁਤ ਜ਼ਿਆਦਾ ਸੋਹਣੀ ਕੋਟਰਾਈ ਹੈ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾ ਦਿੰਦੀ ਹਾਂ ਜਿਹੜੇ ਆਪਾਂ ਨੂੰ ਮਿਲੇ ਨੇਗੇ। ਪਹਿਲਾ ਕਲਰ ਇਹ ਸੀਗਾ, ਮਤਲਬ ਨਿਓਨ ਪਿੰਕ ਕਲਰ, ਤੇ ਦੂਜਾ ਹੈਗਾ ਗਾ ਮਸਟਰਡ ਸ਼ੇਡ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਕਾਫੀ ਜ਼ਿਆਦਾ ਸੋਹਣਾ ਸ਼ੇਡ ਹੈਗਾ ਇਹ ਵੀ, ਕਲਰ ਬਿਲਕੁਲ ਪਰਫੈਕਟ ਆ ਰਿਹਾ ਹੈਗਾ ਕੈਮਰੇ ਦੇ ਵਿੱਚ ਤੇ ਇਦਾਂ ਨਹੀਂ ਹੈਗਾ ਵੀ ਕੋਈ ਡਾਰਕ ਜਾਂ ਲਾਈਟ ਸ਼ੇਡ ਹੋਣਾ, ਬਿਲਕੁਲ ਪਰਫੈਕਟ ਹੈ। ਤੁਸੀਂ ਤੇ ਲੇਸਿਸ ਦਾ ਡਿਜ਼ਾਈਨ ਦੇ ਕੇ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ ਤਿਆਰ ਕਰਵਾ ਸਕਦੇ ਹੋਗੇ। ਪ੍ਰਿੰਟ ਸੂਟਾਂ ਨੂੰ ਵੀ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਦੇ ਕੇ ਤੁਸੀਂ ਸੂਟਾਂ ਨੂੰ ਜਿਹੜਾ ਰੈਡੀ ਕਰਵਾ ਸਕਦੇ ਹੋਗੇ। ਲਓ ਜੀ ਦੇਖੋ, ਇਸ ਤੋਂ ਬਾਅਦ ਆ ਜਾਣਗੇ ਜੀ ਚਨੌਨ ਸਿਲਕ ਦੇ ਸੂਟ। ਬਹੁਤ ਜ਼ਿਆਦਾ ਸੋਹਣੀ ਚਨੌਨ ਹੈਗੀ, ਫੁੱਲ ਪਿਓਰ ਚਨੌਨ ਦੇ ਸੂਟ ਨੇਗੇ, ਬਿਲਕੁਲ ਲਾਈਟ weight ਨੇਗੇ। ਵਾਲੇ ਫੈਬਰਿਕ ਤੁਸੀਂ ਦੇਖ ਸਕਦੇ ਹੋ, ਬਿਲਕੁਲ ਚੁੰਨੀ ਵਰਗਾ ਲਾਈਟ weight ਹੈ। ਲਵਲੀਨ ਦਾ ਹੈਗਾ ਇਹ ਵੀ ਬ੍ਰਾਂਡ ਦੀ, ਮਤਲਬ ਜਿਹੜੀ ਇਹ ਚਨੌਨ ਹੈਗੀ ਬ੍ਰਾਂਡ ਦਾ ਹੈਗਾ। ਤੁਸੀਂ ਕਲਰ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਰਸਟ ਜਿਹਾ ਸ਼ੇਡ ਹੈਗਾ ਇਹ ਵਾਲਾ। ਤੇ ਪ੍ਰਾਈਸ ਇਹਦਾ ਰਹੂਗਾ ਜੀ ਦੋ ਹਜ਼ਾਰ, ਪਲੱਸ ਸ਼ਿਪਿੰਗ ਰਹੂਗਾ। ਬਿਲਕੁਲ ਲਾਈਟ weight ਚਨੌਨ ਹੈ।
ਲਓ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਤੁਸੀਂ ਕਿਵੇਂ ਹੋ? ਠੀਕ ਠਾਕ ਆ? ਕਮੈਂਟ ਤੇ ਜ਼ਰੂਰ ਭੇਜਿਓ ਜੀ।
ਹਾਂ, ਵੀ ਅਸੀਂ ਠੀਕ ਠਾਕ ਆ।
ਹਾਂਜੀ।
ਹਾਂ, ਜ਼ਰੂਰ ਦੱਸਿਓ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਕਮੈਂਟ ਕਰਕੇ। ਲਓ ਜੀ, ਅੱਗੇ ਦੇਖੋ, ਬਹੁਤ ਜ਼ਿਆਦਾ ਸੋਹਣੀ ਜਿਹੜੀ ਇਹ ਚਨੌਨ ਹੈਗੀ, ਬਹੁਤ ਜ਼ਿਆਦਾ ਸੋਹਣੀ ਹੈਗੀ ਤੇ ਇਹਦੇ ਨਾਲ ਤੁਸੀਂ ਚਨੌਨ ਦਾ ਹੀ ਦੁਪੱਟਾ ਰੱਖ ਸਕਦੇ ਹੋਗੇ। ਬਿਲਕੁਲ ਲਾਈਟ weight ਫੈਬਰਿਕ ਹੈਗਾ ਤੇ ਡਿਜ਼ਾਈਨ ਤੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਕਰਵਾ ਸਕਦੇ ਹੋਗੇ। ਤੇ ਇਸ ਤੋਂ ਬਾਅਦ ਦੇਖੋ, ਇਹ ਵੀ ਲਵਲੀਨ ਦੀ ਹੈਗੀ, ਬਹੁਤ ਜ਼ਿਆਦਾ ਸੋਹਣਾ ਮਲਟੀ ਦੇ ਵਿੱਚ ਦੇਖੋ, ਬਹੁਤ ਜ਼ਿਆਦਾ ਸੋਹਣਾ ਜਿਹੜਾ ਹੈਗਾ ਕਲਰ ਹੈਗਾ। ਲਓ ਜੀ, ਦੋ ਹਜ਼ਾਰ ਇਹਦਾ ਪ੍ਰਾਈਸ ਹੈ ਇਹਦਾ ਵੀ। ਵਿਦਆਊਟ ਦੁਪੱਟਾ ਨੇ, ਕਈ ਭੈਣਾਂ ਕਹਿ ਦਿੰਦੀਆਂ ਹੁੰਦੀਆਂ ਨੇ ਵੀ ਦੁਪੱਟੇ ਹੈਗੇ ਨੇਗੇ, ਪਰ ਜੇ ਦੁਪੱਟੇ ਹੋਣਗੇ ਮੈਂ ਤੁਹਾਨੂੰ ਨਾਲ ਹੀ ਸ਼ੋਅ ਕਰੂੰਗੀ। ਤੇ ਦੁਪੱਟੇ ਨਹੀਂ ਹੈਗੇ ਇਹਨਾਂ ਨਾਲ, ਵਿਦਆਊਟ ਦੁਪੱਟਾ ਨੇਗੇ ਜਿਹੜੇ ਸੂਟ ਨੇਗੇ ਵਾਲੇ। ਇਸ ਤੋਂ ਬਾਅਦ ਆ ਗਿਆ ਭੈਣਾਂ ਦੀ ਬਹੁਤ ਡਿਮਾਂਡ ਦੇ ਵਿੱਚ ਜਿਹੜਾ ਕਲਰ ਰਹਿੰਦਾ ਗਾ ਆਪਣਾ ਬਲੈਕ। ਬਲੈਕ ਦਾ ਤੁਸੀਂ ਪ੍ਰਿੰਟ ਦੇਖ ਸਕਦੇ ਹੋਗੇ ਨੇੜੇ ਤੋਂ, ਬਹੁਤ ਜ਼ਿਆਦਾ ਸੋਹਣਾ ਬਰੀਕ ਪ੍ਰਿੰਟ ਦੇ ਵਿੱਚ ਸੂਟ ਹੈ ਚਨੌਨ ਦਾ। ਲਓ ਜੀ, ਪਤਲੀ ਜਿਹੀ ਚਨੌਨ ਹੈ, ਬਿਲਕੁਲ ਬਹੁਤ ਜ਼ਿਆਦਾ ਸੋਹਣੀ ਚਨੌਨ ਹੈਗੀ। ਜਿਸ ਤਰ੍ਹਾਂ ਦਾ ਵੀ ਦੇਖੋ ਫੈਬਰਿਕ ਹੁੰਦਾ ਹੈ ਨਾ, ਮੈਂ ਉਸ ਤਰ੍ਹਾਂ ਹੀ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਦਿੰਦੀ ਹੁੰਦੀ ਹਾਂ ਵੀ ਇਹ ਲਾਈਟ weight ਹੈ, ਵੀ ਇਹ ਹੈਵੀ ਹੈਗਾ, ਵੀ ਇਹਦਾ ਹੈਵੀ ਦਾ ਕਾਰਨ ਕੀ ਹੈਗਾ, ਵੀ ਇਹ ਕਿਉਂ ਸਟੱਫ ਹੈਵੀ ਹੈਗਾ ਹੈ ਨਾ, ਤੇ ਇਹ ਲਾਈਟ weight ਹੈਗਾ, ਵੀ ਇਹ ਕਿਉਂ ਲਾਈਟ weight ਹੈਗਾ। ਮੈਂ ਤੁਹਾਨੂੰ ਸਾਰੇ ਤਰ੍ਹਾਂ ਦਾ ਜਿਹੜਾ ਫੈਬਰਿਕ ਹੁੰਦਾ ਕਿਸੇ ਵੀ ਤਰ੍ਹਾਂ ਦਾ ਹੈ ਨਾ, ਵੀ ਜਿਵੇਂ ਦਾ ਵੀ ਫੈਬਰਿਕ ਹੁੰਦਾ, ਮੈਂ ਤੁਹਾਨੂੰ ਸਾਰੀ ਡਿਟੇਲ ਹੈ ਜਿਹੜੀ ਵੀਡੀਓ ਦੇ ਵਿੱਚ ਦੇ ਦਿੰਦੀ ਹੁੰਦੀ ਹਾਂ। ਵੀਡੀਓ ਬਣਾਉਣ ਦਾ ਮਕਸਦ ਹੀ ਇਹੀ ਹੁੰਦਾ ਵੀ ਜਿਵੇਂ ਵੀ ਫੈਬਰਿਕ ਹੈ ਦੇਖੋ ਆਪਾਂ ਹੈ ਨਾ, ਤੁਸੀਂ ਇੰਨੀਆਂ ਸਾਰੀਆਂ ਭੈਣਾਂ ਹੈ ਨਾ ਮੇਰੇ ਤੋਂ ਸੂਟ ਲੈ ਰਹੇ ਹੋਗੇ, ਤੁਹਾਡਾ ਵਿਸ਼ਵਾਸ ਬਣਿਆ ਹੋਇਆ ਨਾ, ਪਰਮਾਤਮਾ ਇੱਦਾਂ ਹੀ ਬਣਾ ਕੇ ਰੱਖੇ। ਉਹ ਕਿਉਂ ਬਣਿਆ ਹੋਇਆ? ਕਿਉਂ ਕਿਉਂਕਿ ਆਪਾਂ ਜਿਹੜੀ ਡਿਟੇਲ ਹੈਗੀ ਸਾਰੀ ਤੁਹਾਨੂੰ ਦੱਸ ਦਿੰਦੇ ਹੈਗੇ। ਜੇ ਕੋਈ ਨਹੀਂ ਵੀ ਲੈਣ ਵਾਲਾ ਹੁੰਦਾ, ਆਪਾਂ ਕਹਿ ਦਿੰਦੇ ਵੀ ਤੁਸੀਂ ਇਹ ਨਾ ਲਓ ਹੈ ਨਾ। ਤੇ ਆਪਾਂ ਨੂੰ ਕੋਈ ਵੀ ਇੱਕ ਪਰਸੈਂਟ ਲਾਲਚ ਨਹੀਂ ਹੈਗਾ ਕਿਸੇ ਦਾ ਵੀ, ਵੀ ਹਾਂ ਆਪਾਂ ਧੱਕੇ ਨਾਲ ਕਿਸੇ ਨੂੰ ਵੀ ਘਟੀਆ ਕੁਆਲਿਟੀ ਦੀ ਚੀਜ਼ ਆਪਾਂ ਵੱਧ ਰੇਟ ਦੇ ਵਿੱਚ ਵੇਚੀਏ। ਪਹਿਲੀ ਗੱਲ ਆਪਾਂ ਘਟੀਆ ਕੁਆਲਿਟੀ ਦੀ ਚੀਜ਼ ਲੈ ਕੇ ਹੀ ਨਹੀਂ ਆਉਂਦੇ ਹੈਗੇ। ਲਓ ਜੀ, ਬਹੁਤ ਜ਼ਿਆਦਾ ਸੋਹਣਾ ਜਿਹੜਾ ਕਲਰ ਹੈਗਾ ਇਹ ਬਲੈਕ ਹੈਗਾ। ਇਸ ਤੋਂ ਬਾਅਦ ਆ ਜਾਊਗਾ ਜੀ ਵਾਈਟ ਤੇ ਸਕਾਈ ਬਲੂ, ਲਾਸਟ ਪ੍ਰਿੰਟ ਹੈ ਜਿਹੜਾ, ਇਹ ਵੀ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ। ਤੁਸੀਂ ਫਰੋਕ ਸੂਟ ਬਣਾਉਣਾ ਚਾਹੁੰਦੇ ਹੋ, ਪਲਾਜੋ ਸੂਟ ਬਣਵਾਉਣਾ ਚਾਹੁੰਦੇ ਹੋ, ਜਿੱਦਾਂ ਵੀ ਬਣਾਉਣਾ ਚਾਹੁੰਦੇ ਹੋਗੇ ਇਹ ਬਣਾ ਸਕਦੇ ਹੋ। ਫੈਬਰਿਕ ਬਹੁਤ ਜ਼ਿਆਦਾ ਸੋਹਣਾ, ਬਿਲਕੁਲ ਲਾਈਟ weight, ਜਿਵੇਂ ਦਾ ਤੁਸੀਂ ਦੁਪੱਟਾ ਲੈ ਲਿਆ ਹੈ ਨਾ ਚਨੌਨ ਦਾ, ਉੱਦਾਂ ਦਾ ਇਹ ਫੈਬਰਿਕ ਹੈਗਾ। ਇੰਨਾ ਲਾਈਟ weight ਫੈਬਰਿਕ ਹੈਗਾ, ਉਦੋਂ ਵੀ ਸੋਹਣਾ, ਸ਼ਾਈਨ ਬਹੁਤ ਹੈਗੀ ਕੱਪੜੇ ਦੇ ਵਿੱਚ ਵੀ। ਉੱਦਾਂ ਸ਼ਾਈਨ ਨਹੀਂ ਹੈਗੀ ਜਿਵੇਂ ਕਿ ਸ਼ਿਮਰ ਦੇ ਸੂਟ ਹੁੰਦੇ ਨੇ ਹਨਾ, ਟਿਸ਼ੂ ਦੇ ਹੁੰਦੇ ਨੇ, ਉੱਦਾਂ ਨਹੀਂ, ਵੀ ਕੱਪੜੇ ਦੇ ਵਿੱਚ ਵੈਸੇ ਹੀ ਚਮਕ ਬਹੁਤ ਹੈਗੀ। ਬਹੁਤ ਸੋਹਣੀ ਕੁਆਲਿਟੀ ਦਾ ਕੱਪੜਾ ਹੈਗਾ, ਬਿਨਾਂ ਦੁਪੱਟੇ ਤੋਂ ਹੈਗਾ।
ਦੁਪੱਟਾ ਤੁਸੀਂ ਲਗਵਾਓਗੇ, ਮੈਨੂੰ ਕਹੋਗੇ ਹਨਾ ਵੀ ਡਾਈ ਕਰਵਾ ਦਿਓ, ਉਹਦੇ ਸਾਰੇ ਜਿਹੜੇ ਐਕਸਟਰਾ ਚਾਰਜਿਸ ਹੋਣਗੇ। ਜਿਹੜਾ ਮੇਰੇ ਸੂਟ ਪਾਇਆ ਹੋਇਆ, ਕਾਫੀ ਭੈਣਾਂ ਦੇ ਮੈਸੇਜ ਆਏ ਸੀ ਵੀ ਸਾਨੂੰ ਸੂਟ ਚਾਹੀਦਾ ਇਹਦੇ ਨਾਲ ਦਾ। ਮੇਰੇ ਕੋਲ ਇੱਕ ਸੂਟ ਸੀਗਾ ਗ੍ਰੇ ਕਲਰ ਦਾ, ਤੇ ਹੁਣ ਇਹ ਵਾਲਾ ਜਿਹੜਾ ਮਤਲਬ ਸਟਾਕ ਹੈਗਾ ਉਹ ਨਹੀਂ ਮਿਲ ਰਿਹਾ ਹੈਗਾ, ਤੇ ਇਹਦੇ ਨਾਲ ਦੇ ਜਿਹੜੇ ਸੂਟ ਨੇਗੇ ਨਹੀਂ ਹੈਗੇ ਹਨਾ ਅਵੇਲੇਬਲ। ਤੇ ਹੁਣ ਨੈਕਸਟ ਟਾਈਮ ਦੇਖਾਂਗੇ ਅਗਲੇ ਸੀਜ਼ਨ ਦੇ ਵਿੱਚ ਵੀ ਕਿੱਦਾਂ ਹਨਾ ਕੋਈ ਇੱਦਾਂ ਦਾ ਕੁਛ ਆਇਆ ਤਾਂ ਮੈਂ ਜ਼ਰੂਰ ਲੈ ਕੇ ਆਉਂਗੀ। ਜੇ ਮੈਨੂੰ ਮਿਲੇ ਹਨਾ ਕਿਤੋਂ ਵੀ, ਮੈਂ ਤੁਹਾਡੇ ਲਈ ਜ਼ਰੂਰ ਲੈ ਕੇ ਆਉਂਗੀ ਸੂਟ। ਭੈਣਾਂ ਨੇ ਬਹੁਤ ਰਿਕੁਐਸਟ ਕੀਤੀ ਸੀ ਕਿ ਮੈਨੂੰ ਮੈਸੇਜ ਕਰਕੇ ਵੀ ਸਾਨੂੰ ਇਹ ਜ਼ਰੂਰ ਸੂਟ ਵੀ ਸਾਡੀ ਰਿਕੁਐਸਟ ਹੀ ਆ ਵੀ ਸਾਨੂੰ ਉਹ ਕਰ ਦਿਓ ਹਨਾ, ਵੀ ਚਾਹੀਦੇ ਨੇ ਮੰਗਵਾ ਦਿਓ। ਜੇ ਕਿਤੋਂ ਵੀ ਮਿਲੇ ਮੈਂ ਤੁਹਾਡੇ ਲਈ ਜ਼ਰੂਰ ਇਹ ਸੂਟ ਲੈ ਕੇ ਆਉਂਗੀ ਐਵੇਂ ਦੇ। ਤੇ ਥੋੜ੍ਹੇ ਬਹੁਤੇ ਕਈ ਵਾਰ ਪ੍ਰਿੰਟ ਡਿਜ਼ਾਈਨ ਅਲੱਗ ਹੋ ਜਾਂਦੇ ਨੇ, ਪਰ ਉਹ ਕਹਿੰਦੇ ਸਾਨੂੰ ਸੇਮ ਚਾਹੀਦੇ ਨੇ। ਤੇ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਜਿਹੜੇ ਮੇਰੇ ਸਬਸਕ੍ਰਾਈਬਰ ਨਵੇਂ ਨੇਗੇ, ਮੈਂ ਉਹਨਾਂ ਨੂੰ ਜਾਣਕਾਰੀ ਦਿੰਦੀ ਹਾਂ ਵੀ ਤੁਸੀਂ ਕਿਸ ਤਰ੍ਹਾਂ ਆਪਣੇ ਸੂਟ ਨੇਗੇ ਜਿਹੜੇ ਆਰਡਰ ਕਰ ਸਕਦੇ ਹੋਗੇ। ਮੇਰਾ WhatsApp ਦਾ ਨੰਬਰ ਹੈ ਜਿਹੜਾ ਨੀਚੇ ਮੈਂਸ਼ਨ ਕੀਤਾ ਹੋਇਆ, ਉੱਤੇ ਜਾ ਕੇ ਤੁਸੀਂ ਸਕਰੀਨਸ਼ਾਟ ਲੈ ਕੇ ਉੱਤੇ ਜਾ ਕੇ ਮੈਨੂੰ WhatsApp 'ਤੇ ਮੈਸੇਜ ਕਰਨਾ। ਜਦੋਂ ਕੋਈ ਵੀ ਤੁਹਾਡਾ ਸੂਟ ਕਨਫਰਮ ਹੁੰਦਾ ਹੈ ਨਾ ਵੀ ਹੁਣ ਇਹ ਸਾਡਾ ਕਨਫਰਮ ਅਸੀਂ ਲੈਣਾ, ਫਿਰ ਤੁਸੀਂ ਕਾਲ 'ਤੇ ਗੱਲ ਕਰ ਸਕਦੇ ਹੋਗੇ। ਤੇ ਉਸ ਤੋਂ ਬਾਅਦ ਤੁਸੀਂ ਕੋਈ ਵੀ ਹੈ ਨਾ ਤੁਹਾਡੇ ਕੋਲ ਆਪਣਾ ਡਿਜ਼ਾਈਨ ਆ, ਪਾਰਟੀ ਵੇਅਰ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਆਪਣਾ ਡਿਜ਼ਾਈਨ ਵੀ ਸ਼ੇਅਰ ਕਰ ਸਕਦੇ ਹੋਗੇ। ਨਹੀਂ ਆਪਾਂ ਵੀਡੀਓ ਪਾਉਂਦੇ ਰਹਿੰਦੇ, ਅਪਲੋਡ ਕਰਦੇ ਰਹਿੰਦੇ ਆਂਗੇ, ਮਸ਼ੀਨ ਵਰਕ ਦੀ ਵੀ, ਹੈਂਡ ਵਰਕ ਦੀ ਵੀ। ਜਿੱਦਾਂ ਜਿੱਦਾਂ ਰੈਡੀ ਹੋ ਕੇ ਆਈ ਜਾਂਦੇ ਨੇਗੇ ਆਪਣੇ ਸੂਟ, ਤਾਂ ਉੱਦਾਂ ਉੱਦਾਂ ਆਪਾਂ ਰੈਡੀ ਕਰੀ ਜਾਂਦੇ ਹੈਗੇ। ਅੱਜ ਦੇ ਟਾਈਮ ਪਰਮਾਤਮਾ ਦੀ ਕਿਰਪਾ ਨਾਲ ਆਪਣੇ ਪੰਜ ਟੇਲਰ ਹੈ ਨਾ ਸਟਿਚਿੰਗ ਲਈ ਬੈਠੇ ਨੇਗੇ, ਤੇ ਹਜੇ ਵੀ ਅਸੀਂ ਦੋ ਜਾਂ ਦੋ ਤੋਂ ਤਿੰਨ ਟੇਲਰ ਅਸੀਂ ਹੋਰ ਰੱਖਣੇ ਨੇਗੇ, ਕਿਉਂਕਿ ਰੱਬ ਦੀ ਕਿਰਪਾ ਨਾਲ ਕੰਮ ਕਿ ਇੰਨਾ ਵਧੀਆ ਚੱਲ ਰਿਹਾ ਗਾ ਵੀ ਭੈਣਾਂ ਦੇ ਇੰਨੇ ਕੁ ਆਰਡਰ ਨੇ ਸਮਰ ਦੇ, ਸਮਰ ਤੱਕ ਦੇ, ਅਪ੍ਰੈਲ ਮਈ ਤੱਕ ਦੇ ਮੈਨੂੰ ਆਰਡਰ ਨੇਗੇ ਵਿਆਹਾਂ ਦੇ, ਤੇ ਇੰਨਾ ਕੁ ਵਧੀਆ ਕੰਮ ਚੱਲ ਰਿਹਾ। ਚਲੋ ਸਾਰਿਆਂ ਨੂੰ ਪਸੰਦ ਵੀ ਆ ਰਹੇ ਨੇਗੇ। ਸਭ ਤੋਂ ਵਧੀਆ ਇਹ ਗੱਲ ਹੈਗੀ ਵੀ ਸਾਰੀਆਂ ਭੈਣਾਂ ਨੂੰ ਸੂਟ ਜਿੰਨੇ ਵੀ ਬਣ ਕੇ ਗਏ ਨੇਗੇ ਪਸੰਦ ਆ ਰਹੇ ਨੇਗੇ। ਤੇ ਤੁਸੀਂ ਆਪਣਾ ਡਿਜ਼ਾਈਨ ਸ਼ੇਅਰ ਕਰਕੇ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ। ਕੋਈ ਵੀ ਤੁਹਾਨੂੰ ਪ੍ਰਿੰਟ ਡਿਜ਼ਾਈਨ ਸੂਟ ਪਸੰਦ ਆਉਂਦਾ ਤਾਂ ਤੁਸੀਂ WhatsApp ਤੇ ਕਨਫਰਮ ਕਰ ਸਕਦੇ ਹੋਗੇ। ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।